ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਰੱਜ ਕੇ ਸੋਹਲੇ ਗਾਉਂਦੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਅਤੇ ਡੈਲੀਗੇਟਸ ਦੇ ਵੀ ਬੜੇ ਇਮਾਨਦਾਰ ਨੇ, ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਨੇ ਤੇ ਕਹਿੰਦੇ ਨੇ ਕਿ ਸਾਡੇ ਜਿਹੜੇ ਮੰਤਰੀ ਨੇ, ਵਿਧਾਇਕ ਨੇ, ਉਹ ਵੀ ਕੱਟੜ ਇਮਾਨਦਾਰ ਨੇ। ਜੇਕਰ ਇਮਾਨਦਾਰੀ ਦੀ ਮਿਸਾਲ ਦੇਣੀ ਹੋਵੇ, ਬੱਚਿਆਂ ਨੂੰ ਉਦਾਹਰਨ ਦੇਣੀ ਹੋਵੇ ਤੇ ਆਮ ਆਦਮੀ ਪਾਰਟੀ ਦੇ ਕਿਸੇ ਵਿਧਾਇਕ ਦੀ ਦੇ ਦਿਓ, ਕਿਸੇ ਮੰਤਰੀ ਦੀ ਦੇ ਦਿਓ ਉਦਾਹਰਨ। ਲੇਕਿਨ ਇੱਧਰ ਇਹਨਾਂ ਦੇ ਕਾਰਨਾਮੇ ਨਸ਼ਰ ਹੋ ਰਹੇ ਨੇ। ਪਹਿਲਾਂ ਭਰਾਜ ਹੋਰਾਂ ਵੱਲੋਂ ਜਿਹੜੀ ਹੈ ਟਰੱਕ ਯੂਨੀਅਨ ਦੀ ਪ੍ਰਧਾਨਗੀ ਵੇਚੀ ਗਈ ਪੰਜਾਹ ਲੱਖ ਦੇ ਵਿੱਚ, ਭਾਵੇਂ ਸਫਾਈ ਦਿੱਤੀ, ਲੇਕਿਨ ਜਿਹੜੇ ਬੰਦੇ ਕੋਲੋਂ ਪੈਸੇ ਲਏ ਸੀ ਉਸਨੇ ਜ਼ਹਿਰ ਵੀ ਖਾ ਲਈ। ਬਚਿਆ ਫਿਰ ਉਸਨੇ ਕਿਹਾ ਕਿ ਸਾਰੀਆਂ ਲੋਕੇਸ਼ਨਾਂ ਦੱਸਾਂਗਾ, ਕਿੱਥੇ ਕਿੱਥੇ ਫੋਟੋ ਹੋਏ, ਕਿੱਥੇ ਕਿੱਥੇ ਪੈਸਾ ਦਿੱਤਾ ਗਿਆ, ਲੇਕਿਨ ਸਿੱਟ ਨੇ ਕੋਈ ਵਾ ਕਾਰਵਾਈ ਨਹੀਂ ਕੀਤੀ ਕਿਉਂਕਿ ਸਾਰਾ ਮਾਮਲਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। ਇੱਧਰ ਜਗਸੀਰ ਮਾਸਟਰ ਜਗਸੀਰ ਸਿੰਘ, ਵੈਸੇ ਮਾਸਟਰ ਤੇ ਬੜੇ ਇਮਾਨਦਾਰ ਹੁੰਦੇ ਨੇ, ਮਾਸਟਰਾਂ ਤੇ ਜੇ ਇਮਾਨਦਾਰੀ ਦੀ ਗੱਲ ਕਰਨੀ ਹੋਵੇ ਤੇ ਮਾਸਟਰਾਂ ਤੋਂ ਹੀ ਜਿਹੜੀ ਹੈ ਇਮਾਨਦਾਰੀ ਸ਼ੁਰੂ ਹੁੰਦੀ ਹੈ, ਕਿਉਂਕਿ ਮਾਸਟਰ ਹਮੇਸ਼ਾ ਹੀ ਬੱਚਿਆਂ ਦਾ ਭਲਾ ਚਾਹੁੰਦੇ ਨੇ। ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਾਸਟਰ ਜਗ ਜਗਸੀਰ ਸਿੰਘ, ਜਿਹੜੇ ਭੁੱਚੋ ਮੰਡੀ ਤੇ ਭੁੱਚੋ ਮੰਡੀ ਤੋਂ ਨੇ, ਉਹਨਾਂ ਨੇ ਜਿਹੜੀ ਗੋਨਿਆਣੇ ਵਾਲੇ ਮਾਰਕੀਟ ਕਮੇਟੀ ਦੀ ਚੇਅਰਮੈਨੀ ਹੈ ਉਹ ਤੀਹ ਲੱਖ ਵਿੱਚ ਪਹਿਲਾਂ ਇੱਕ ਬੰਦੇ ਨਾਲ ਸੌਦਾ ਕੀਤਾ। ਦੂਸਰੀ ਪਾਰਟੀ ਆਈ, ਕਹਿੰਦੇ ਅਸੀਂ ਪੰਜਾਹ ਲੱਖ ਦਿਆਂਗੇ ਬਈ। ਪੰਜਾਹ ਲੱਖ ਦੇ ਵਿੱਚ ਮਾਸਟਰ ਜਗਸੀਰ ਸਿੰਘ, ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਭੁੱਚੋ ਮੰਡੀ ਤੋਂ, ਅਤੇ ਉਹਨਾਂ ਦੇ ਲੜਕੇ ਨੇ ਰਲ ਕੇ ਚੇਅਰਮੈਨੀ ਵੇਚ ਦਿੱਤੀ ਪੰਜਾਹ ਲੱਖ ਦੇ ਵਿੱਚ। ਕਿੱਥੇ ਗਈ ਇਮਾਨਦਾਰੀ? ਕਿੱਥੇ ਗਈ ਤੁਹਾਡੀ ਕੱਟੜਤਾ? ਉਸ ਵੀਰ ਨੇ ਜਿਹਦੇ ਕੋਲੋਂ ਪਹਿਲਾਂ ਤੀਹ ਲੱਖ ਰੁਪਈਆ ਲੈਣ ਲਿਆ ਜਾਣਾ ਸੀ, ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਗੋਨਿਆਣੇ ਮੰਡੀ ਦੀ ਚੇਅਰਮੈਨੀ, ਮਾਰਕੀਟ ਜਿਹੜੀ ਕਮੇਟੀ ਦੇ ਚੇਅਰਮੈਨ ਬਣਨਾ ਸੀ, ਉਹ ਚੇਅਰਮੈਨੀ ਵੇਚੀ ਗਈ। ਤੀਹ ਲੱਖ ਦੇਣ ਦੀ ਕਹਿੰਦਾ ਮੇਰੇ ਵੱਲੋਂ ਪਹਿਲਾਂ ਮੈਂ ਆਫਰ ਕੀਤਾ, ਉਸ ਤੋਂ ਬਾਅਦ ਪੰਜਾਹ ਲੱਖ ਇੱਕ ਹੋਰ ਬੰਦੇ ਨੇ ਆਫਰ ਕਰ ਦਿੱਤਾ ਤੇ ਮਾਸਟਰ ਜਗਸੀਰ ਸਿੰਘ ਹਲਕਾ ਭੁੱਚੋ ਮੰਡੀ ਤੋਂ ਜੋ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਵੱਲੋਂ ਜਿਹੜੀ ਹੈ ਮਾਰਕੀਟ ਕਮੇਟੀ ਦੀ ਚੇਅਰਮੈਨੀ ਪੰਜਾਹ ਲੱਖ ਰੁਪਏ ਦੇ ਵਿੱਚ ਦਿੱਤੀ ਗਈ। ਕਿੱਥੇ ਗਿਆ ਤੁਹਾਡੇ ਅਸੂਲ? ਕਿੱਥੇ ਗਈ ਇਮਾਨਦਾਰੀ? ਜਿਸ ਤਰ੍ਹਾਂ ਬਰਿੰਦਰ ਭਰਾਜ ਵਾਲਾ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਸੀ, ਕਿਉਂਕਿ ਕਾਕਾ ਬਰਾੜ ਨੇ ਕਿਹਾ ਸੀ ਮੇਰੇ ਕੋਲ ਪੁਖਤਾ ਸਬੂਤ ਨੇ, ਲਾਈਵ ਲੋਕੇਸ਼ਨਾਂ ਨੇ ਮੇਰੇ ਕੋਲ, ਮੇਰੇ ਕੋਲ ਫੋਟੋ ਨੇ। ਜਿਹੜੀ ਕਹਿੰਦੀ ਹੈ ਨਾ ਕਿ ਇਹ ਸਾਨੂੰ ਜਾਣਦੇ ਨਹੀਂ, ਕਿਉਂਕਿ ਨਰਿੰਦਰ ਕੌਰ ਭਰਾਜ ਨੇ ਲੱਖਾਂ ਰੁਪਏ ਦੀਆਂ ਗੱਡੀਆਂ ਖਰੀਦ ਲਈਆਂ, ਕਰੋੜਾਂ ਰੁਪਏ ਦੇ ਜਾਇਦਾਦ ਬਣਾ ਲਈ। ਇਸੇ ਤਰ੍ਹਾਂ ਮਾਸਟਰ ਕਿਉਂ ਪਿੱਛੇ ਰਵੇ? ਮਾਸਟਰ ਜਗਸੀਰ ਸਿੰਘ ਭੁੱਚੋ ਮੰਡੀ ਤੋਂ, ਇਹਨਾਂ ਵੱਲੋਂ ਵੀ ਕਮੇਟੀ ਥੋੜ੍ਹੇ ਬਹੁਤੇ ਪੈਸਿਆਂ ਦੇ ਵਿੱਚ ਨਹੀਂ, ਪੰਜਾਹ ਲੱਖ ਰੁਪਏ ਦੇ ਵਿੱਚ ਗਏ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਜਗਸੀਰ ਸਿੰਘ ਤੇ ਕੋਈ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ, ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਐਕਸ਼ਨ ਲਿਆ ਜਾਵੇਗਾ ਜਾਂ ਨਹੀਂ ਲਿਆ ਜਾਵੇਗਾ? ਪਲੀਜ਼ ਮੈਨੂੰ ਆਪਣੇ ਕਮੈਂਟ ਦੱਸਣੇ ਨੇ ਪੰਜਾਬੀ ਦੇ ਵਿੱਚ ਕਰਕੇ ਕੀ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਵਿਧਾਇਕ ਨੇ ਇਮਾਨਦਾਰ ਹੈ ਜਾਂ ਨਹੀਂ। ਧੰਨਵਾਦ।